ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਸਾਰੇ ਭਰਾਵਾਂ ਨੂੰ ਪਿਆਰ ਸਤਿਕਾਰ। ਕਿੰਨੇ ਬਾਈ ਦੇਖਣ ਵਾਲੇ ਨੇ Maan Goat Farm, ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਕਿੰਨੀਆਂ ਭੈਣਾਂ ਆਪਾਂ ਨੂੰ ਬਾਈ ਦੇਖਦੇ ਨੇ, ਸਾਰਿਆਂ ਨੂੰ ਵੀਰੇ ਦਿਲੋਂ ਸਤਿਕਾਰ। ਆਪਾਂ ਖੜੇ ਆਂਗੇ ਅੱਜ, ਕਿਹੜਾ ਪਿੰਡ ਆ ਬਾਪੂ ਜੀ ਇਹ?
ਇਹ ਸਾਡਾ ਪਿੰਡ ਲੱਡੀ ਹੈ ਜੀ।
ਲੱਡੀ ਲਵੇ ਖੜੇ ਆਂਗੇ। ਆਹ ਜਾਂਦਾ ਸੰਗਰੂਰ ਨੂੰ ਰੋਡ, ਦਿਖਾ ਦੇ ਵੀਰੇ, ਆਹ ਸੰਗਰੂਰ ਨੂੰ ਰੋਡ ਜਾਂਦਾਗਾ ਇੱਧਰ, ਆਹ ਲੰਘ ਨਾਭੇ ਵਾਲੇ ਰੋਡ ਤੇ ਆਹ ਲੰਘ ਜਾਂਦਾਗਾ ਨਾਭੇ ਨੂੰ ਇੱਧਰ।
ਨਾਭੇ ਵਾਲੇ ਰੋਡ ਤੇ।
ਬਾਪੂ ਜੀ ਆਪਾਂ ਨੂੰ ਅੱਜ ਜਿਹੜੀ ਭਰਾ ਬਾਪੂ ਜੀ ਮਿਲੇ ਨੇ ਦੋ ਇੱਕੋ ਜੀ, ਬਹੁਤ ਮਨ ਖੁਸ਼ ਹੋਇਆ ਦੇਖ ਕੇ। ਬਾਪੂ ਜੀ ਨਾਲ ਕਰਾਉਣੇ ਆ ਗੱਲਬਾਤ ਵੀ ਕਿਵੇਂ ਆ ਇਹਨਾਂ ਦਾ ਪੁਰਾਣਾ ਤਜਰਬਾ। ਬੱਕਰੀਆਂ ਰੱਖੀਆਂ ਨੇ ਬਾਪੂ ਜੀ ਲਵੇ, ਬਹੁਤ ਵਧੀਆ ਚੰਗੀ ਨਸਲ ਕੁਆਲਿਟੀ ਦੀ ਆ। ਪੁਰਾਣਾ ਤਜਰਬਾ ਬਾਪੂਆਂ ਤੋਂ ਪੁੱਛਦੇ ਆ ਵੀ ਬਾਪੂ ਜੀ ਤੁਹਾਡਾ ਕੀ ਇਹਨਾਂ ਬਾਰੇ ਬੱਕਰੀਆਂ 'ਚ ਤਜਰਬਾ ਗਾ। ਬਹੁਤ ਵਧੀਆ ਬਾਪੂ ਹੋਰਾਂ ਨੂੰ ਮਿਲਿਆਂਗੇ, ਬਹੁਤ ਵਧੀਆ ਗੱਲਾਂ ਲੱਗੀਆਂ, ਬਾਪੂ ਜੀ ਦਾ ਮਨ ਖੁਸ਼ ਹੋ ਗਿਆ ਦੇਖ ਕੇ। ਕਰਾਉਣੇ ਆ ਬਾਪੂ ਜੀ ਨਾਲ ਗੱਲਬਾਤ, ਬਣੇ ਰਹੋ ਵੀਡੀਓ ਦੇ ਵਿੱਚ, ਸਾਰੀ ਵੀਡੀਓ ਦੇਖੋ, ਸਕਿੱਪ ਨਾ ਕਰਿਓ। ਚੰਗਾ ਨਵਾਂ ਸ਼ੌਂਕ ਆ ਬਾਪੂਆਂ ਜੀ ਦਾ, ਪੁਰਾਣੇ ਲੈਵਲ ਤੋਂ ਕੰਮ ਚੱਲਦਾ ਗਾ ਬਾਪੂ ਜੀ ਦਾ। ਦੋਨੇ ਇੱਕੋ ਜੀ, ਦੋਨੇ ਭਰਾ ਨੇ, ਕੋਈ ਇਹਨਾਂ ਨਾਲ ਬੰਦਾ ਨਹੀਂ ਹੈਗਾ ਯੰਗ। ਦੋਨੇ ਬਾਪੂ ਜੀ ਸਿਆਣੇ ਬਿਆਣੇ ਉਮਰ ਦੇ ਕੰਮ ਕਰਦੇ ਹੈਗੇ ਬੱਕਰੀਆਂ ਦਾ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਪੂ ਜੀ ਠੀਕ ਹੋ?
ਹਾਂਜੀ ਹਾਂਜੀ।
ਠੀਕ ਆ ਬਾਪੂ ਜੀ। ਕਿਹੜਾ ਆਪਣਾ ਪਿੰਡ ਕਿਹੜਾ ਹੈਗਾ ਜੀ?
ਸਾਡਾ ਪਿੰਡ ਲੱਡੀ ਹੈ ਜੀ।
ਠੀਕ ਆ ਜੀ, ਜ਼ਿਲ੍ਹਾ ਸੰਗਰੂਰ ਪੈਂਦਾ ਜੀ ਆਪਾਂ ਨੂੰ ਹਨਾ?
ਹਾਂਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਵੀ ਸੰਗਰੂਰ ਪੈਂਦੀ ਹੈ।
ਠੀਕ ਆ। ਤਹਿਸੀਲ ਵੀ ਸੰਗਰੂਰ ਪੈਂਦੀ ਹੈ ਜੀ।
ਹਾਂਜੀ।
ਠੀਕ ਆ ਬਾਪੂ ਜੀ, ਪੰਜਾਬ ਦੇ ਵਿੱਚ ਬਾਈ ਜੀ ਅਸੀਂ ਖੜੇ ਆਂਗੇ ਅੱਜ ਅਸੀਂ। ਠੀਕ ਆ ਜੀ। ਬਾਪੂ ਜੀ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ ਬੱਕਰੀਆਂ ਦਾ?
ਬੱਕਰੀਆਂ ਦਾ ਕੰਮ ਕਰਦਿਆਂ ਨੂੰ ਤਾਂ ਸਾਨੂੰ ਮਤਲਬ ਬਚਪਨ ਤੋਂ ਹੀ ਕਰਦੇ ਹਾਂ ਅਸੀਂ, ਪਹਿਲਾਂ ਤੋਂ, ਸ਼ੁਰੂ ਤੋਂ।
ਠੀਕ ਆ ਬਾਪੂ ਜੀ।
ਤੇ ਵਿੱਚ ਦੀ ਮੈਂ ਮਤਲਬ ਛੱਡ ਗਿਆ ਸੀ, ਮੁੰਡੇ ਹੋ ਗਏ ਤੇ ਬਰਾਬਰ ਦੇ।
ਠੀਕ ਆ ਜੀ।
ਉਹਨਾਂ ਨੂੰ ਸੰਭਾਲਤੀਆਂ ਦੀਆਂ।
ਠੀਕ ਆ ਬਾਪੂ ਜੀ।
ਉਹਨਾਂ ਨੇ ਜਾਣੀ ਵਧੀਆ ਲੈਣ ਦੀਆਂ ਬੱਕਰੀਆਂ ਦੇ ਸਾਡੀਆਂ।
ਠੀਕ ਆ ਜੀ।
ਲੋਕਾਂ ਦੇ ਮਗਰ ਲੱਗ ਕੇ ਵੇਚ ਬੂਚਤੀਆਂ।
ਠੀਕ ਆ ਜੀ।
ਇਹ ਹੁਣ ਤੀਜੀ ਵਾਰੀ ਅਸੀਂ ਨੇ ਬੱਕਰੀਆਂ ਬਣਾਈਆਂ ਨੇ।
ਠੀਕ ਆ। ਦੇਖੋ ਬਾਈ ਜੀ, ਬਾਪੂ ਨੂੰ ਕਹਿੰਦਾ ਸ਼ੌਂਕ ਤੀਗਾ, ਲਗਨ ਤੀਗਾ ਬੱਕਰੀਆਂ ਨਾਲ, ਦੁਬਾਰੋਂ ਬੱਕਰੀਆਂ ਬਣਾ ਲਈਆਂ ਬਾਪੂ ਨੇ। ਕੇਰਾਂ ਬੱਕਰੀਆਂ ਮੁੰਡਿਆਂ ਨੇ ਵੇਚਤੀਆਂ ਸੀਗੀਆਂ, ਦੁਬਾਰੋਂ ਬੱਕਰੀਆਂ ਬਾਪੂ ਨੂੰ ਸ਼ੌਂਕ ਸੀਗਾ ਬੱਕਰੀਆਂ ਦਾ, ਦੁਬਾਰੋਂ ਬੱਕਰੀਆਂ ਬਾਪੂ ਨੇ ਫੇਰ ਤਿਆਰ ਕਰ ਲਈਆਂ। ਬਾਪੂ ਜੀ ਵਧੀਆ ਕੰਮ ਕਾਰ ਆਗਾ, ਕੋਈ ਮਾੜਾ ਕੰਮ ਕਾਰ ਤਾਂ ਨਹੀਂ ਹੈਗਾ?
ਇਹਦਾ ਦੇਖੋ ਜੀ, ਮੇਰੀ ਗੱਲ ਸੁਣੋ, ਆਪਣੀ ਖੇਤੀ ਹੈ ਇਹ।
ਠੀਕ ਆ ਬਾਪੂ ਜੀ।
ਇਹਨਾਂ ਨੂੰ ਜਿੰਨਾ ਇਹਨਾਂ ਦੇ ਵਿੱਚ ਆਪਾਂ ਰੁਚਿਤ ਰੱਖਾਂਗੇ, ਪਿਆਰ ਰੱਖਾਂਗੇ, ਸੰਭਾਲ ਦਾ ਮੁੱਲ ਹੈ।
ਠੀਕ ਆ ਬਾਪੂ ਜੀ। ਠੀਕ ਆ।
ਜੇ ਇਹ ਹੁਣ ਇਹਨਾਂ ਨੂੰ 2 ਵਜੇ ਤੱਕ ਆਪਾਂ ਆ ਕੇ ਛੱਡਾਂਗੇ ਨਹੀਂ, ਕੋਈ ਮਜਬੂਰੀ ਤੌਰ ਹੋ ਗਿਆ ਵੀ ਆਪਾਂ ਨੂੰ ਕੋਈ ਦੁੱਖ ਤਕਲੀਫ ਹੈ, ਉਹਦੇ ਵਿੱਚ ਵੀ ਆਪਾਂ ਮਤਲਬ ਇਹਨਾਂ ਦੀ ਦੇਖਭਾਲ ਕਰਨੀ ਜ਼ਰੂਰੀ ਹੈ।
ਛੱਡਾਂਗੇ ਨਹੀਂ। ਜ਼ਰੂਰੀ ਹੈਗੀ ਜੀ, ਸਹੀ।
ਜੇ ਹੁਣ ਆਪਾਂ ਇਹਨਾਂ ਨੂੰ ਕਹਾਂਗੇ ਵੀ ਉਹ ਆ ਕੇ ਫਲਾਨਾ ਮੁੰਡਾ ਛੱਡੂਗਾ ਜਾਂ ਘਰ ਵਾਲੀ ਇਹ 2 ਘੰਟੇ ਇਹਨਾਂ ਨੂੰ ਸਾਂਭ ਲੂ, ਇਹ ਨਾ ਤਾਂ ਜਨਾਨੀਆਂ ਦੇ ਸਾਂਭਣੀਆਂ ਨੇ, ਨਾ ਇਹਨਾਂ ਨੂੰ ਬੰਦਾ। ਇਹ ਐ ਵੀ ਸਾਰਾ ਪਰਿਵਾਰ ਇਹਨਾਂ ਨੂੰ ਲੱਗ ਕੇ ਸਾਂਭੇ।
ਹਾਂ ਜੀ, ਮਦਦ ਹੋ ਜਾਂਦੀ ਹੈ।
ਉਹ ਬੰਦਾ ਇਹਨਾਂ ਨੂੰ ਰੱਖ ਸਕਦਾ। ਹਾਂ ਜੀ ਹਾਂ।
ਸਹੀ ਗੱਲ ਹੈ।
ਹੁਣ ਨਾਲ ਛੋਟੇ ਛੋਟੇ ਬੱਚੇ ਨੇ, ਕੋਈ 10 ਸਾਲ ਦਾ, ਕੋਈ 15 ਸਾਲ ਦਾ, ਆਪਾਂ ਕਹਿੰਦੇ ਲਿਆ ਬੱਕਰੀ ਲਿਆ ਫੜ ਕੇ ਮੇਮਣੇ ਚੰਗਾ ਦੇ ਦੇ।
ਹਾਂਜੀ।
ਉਹ ਐ ਜਾਣੀ ਉਹਦਾ ਸਹਾਰਾ ਹੋ ਜਾਂਦਾ।
ਸਹਾਰਾ ਬਣ ਜਾਂਦਾ ਜੀ।
ਜੇ ਹੁਣ ਮਤਲਬ ਆਪਾਂ ਕਹੇ ਵੀ ਇਕੱਲੇ ਬਾਪੂ ਨੇ ਚਾਰਨੀਆਂ ਨੇ।
ਨਾ ਠੀਕ ਹੈ ਜੀ।
ਜਾਂ ਬੇਬੇ ਹੀ ਸਾਂਭੂਗੀ, ਪੈਸੇ ਤਾਂ ਇਹ ਵੱਟਦੇ ਨੇ।
ਵੱਟਦੇ ਨੇ।
ਸਾਨੂੰ ਕੁਝ ਜਿੱਦੇ ਪੈਸੇ ਲੈਣੇ ਹੁੰਦੇ ਨੇ ਬਾਪੂ ਤੋਂ ਯਾਰ ਬੇਬੇ ਤੋਂ, ਉਹਦੇ ਦਾ ਮਤਲਬ ਹਰੇਕ ਬੰਦਾ ਕੋਲੇ ਆ ਜਾਂਦਾ।
ਆ ਜਾਂਦਾ।
ਬੇਬੇ ਮੈਨੂੰ ਦੇਈਂ 2000 ਰੁਪਇਆ।
ਸਹੀ ਗੱਲ ਹੈ ਜੀ।
ਨਾ ਮੇਰੀ ਮਾਂ ਤੋਂ ਪੁੱਛ ਲੈ ਜੇ ਤੇਰੇ ਲਵੇ ਨਹੀਂ ਹੈਗੇ।
ਨਾ ਠੀਕ ਆ ਬਾਪੂ ਜੀ ਗੱਲ।
ਇਹ ਇਸ ਤਰ੍ਹਾਂ ਨੇ ਗੱਲਾਂ ਵੀ ਮਤਲਬ ਇਹਦੇ ਵਿੱਚ ਕਮਾਈ ਵੀ ਹੈਗੀ।
ਠੀਕ ਹੈ ਜੀ।
ਬਾਕੀ ਬਾਈ ਆਪਦਾ ਜਿਹਨੇ ਖਰਚਾ ਚਲਾਉਣਾ ਉਹਦੇ ਵਾਸਤੇ ਇਹ ਸਾਰਾ ਕੁਝ ਹੈ। ਉਹਦੀ ਇਹੀ ਖੇਤੀ ਹੈ, ਇਹੀ ਜ਼ਮੀਨ ਹੈ।
ਠੀਕ ਆ ਬਾਪੂ ਜੀ, ਇਹੀ ਖੇਤੀ ਹੈ ਬਾਪੂ ਜੀ। ਠੀਕ ਹੈ ਜੀ।
ਆਪਣੇ ਲਵੇ ਕਿਹੜਾ ਕੋਈ ਜਾਇਦਾਦ ਆ ਵੀ ਆਪਾਂ ਉਹਦੇ ਸਿਰ ਤੇ ਗੁਜ਼ਾਰਾ ਕਰਾਂਗੇ।
ਠੀਕ ਆ ਬਾਪੂ ਜੀ, ਆਪਣਾ ਇਹੀ ਸਾਧਨ ਆ ਵੀ ਜ਼ਮੀਨ ਜਾਇਦਾਦ ਨਹੀਂ ਹੈਗੀ ਆਪਣੇ ਲਈ।
ਇਹੀ ਸਾਧਨ ਹੈ, ਜਾਇਦਾਦ ਇਹੀ ਆਪਣੀ, ਇਹਦੇ ਨਾਲ ਹੀ ਆਪਣਾ ਸਰਕਲ ਚੱਲਣਾ।
ਠੀਕ ਹੈ ਜੀ। ਠੀਕ ਆ ਜੀ। ਇੱਧਰ ਗਮੇੜਾ ਘੁਮਾ ਦਿਆ ਕਰ ਮਾੜਾ ਜਿਹਾ, ਦਿਖਾ ਦਿਆ ਕਰ ਮੂੰਹ ਬਾਪੂ ਜੀ।
ਇਹ ਆਪਣੇ ਨਾਲ ਇਹਦਾ ਸਰਕਲ ਇਹਦੇ ਨਾਲ ਤਾਂ ਚੱਲਣਾ ਹੈ।
ਠੀਕ ਆ ਬਾਪੂ ਜੀ, ਇੱਧਰ ਰੱਖਿਓ ਮੂੰਹ ਮਾੜਾ ਜਿਹਾ।
ਬਾਕੀ ਮਤਲਬ ਇਹ ਗੱਲ ਹੈ ਵੀ ਜੇ ਨਸਲਦਾਰ ਪਸ਼ੂ ਹੋਣ ਚੰਗੇ ਚਾਰ, ਉਹਨਾਂ ਨਾਲ ਐ ਬਈ ਬੱਚੇ ਚੰਗੇ ਪਲ ਜਾਣ ਜਾਂ ਸਾਹਨ ਵਧੀਆ ਹੋਵੇ, ਬੱਚੇ ਵਧੀਆ ਲੱਗ ਜਾਣ ਮਗਰ, ਫਿਰ ਅਗਲਾ ਹਰੇਕ ਬੰਦਾ ਭੱਜ ਕੇ ਹੱਥ ਪਾਉਂਦਾ, ਅਗਲਾ ਕਹਿੰਦਾ ਯਾਰ ਆਹ ਬੱਚੇ ਮੈਨੂੰ ਦੇ ਰੱਖਣ ਵਾਸਤੇ, ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ, ਨਾ ਠੀਕ, ਦੇ ਰੱਖਣ ਵਾਸਤੇ। ਨਾ ਠੀਕ ਆ ਬਾਪੂ ਜੀ,
ਜੇ ਬਾਕੀ ਮਤਲਬ ਬਾਈ ਕਈ ਵਾਰੀ ਸੱਟ ਕੋਈ ਸੱਟ ਹੋ ਜਾਂਦੀ ਹੈ, ਕੋਈ ਬਗਾਨਾ ਬੱਕਰਾ ਆ ਕੇ ਪਸ਼ੂਆਂ ਦੇ ਵਿੱਚ ਪੈ ਜਾਂਦਾ, ਉਹਦੇ ਤੇ ਵਗ ਜਾਂਦੇ ਨੇ ਬੱਚੇ।
ਪੈ ਜਾਂਦਾ।
ਉਹ ਅਗਲਾ ਕਹਿੰਦਾ ਯਾਰ ਆਹ ਕਿੱਥੋਂ ਲਿਆਂਦੇ ਨੇ।
ਨਾ ਠੀਕ ਆ ਬਾਪੂ,
ਐਂ ਵੀ ਕਈ ਵਾਰੀ ਹੁਣ ਸਾਡੇ ਲਵੇ ਬੱਕਰਾ ਰੱਖਿਆ ਹੋਇਆ, ਅਸੀਂ 4 ਲੱਖ ਦਾ ਵੀ ਅਗਲੇ ਨੂੰ ਦਿੰਦੇ ਨਹੀਂ।
ਠੀਕ ਹੈ ਜੀ। ਨਾ ਠੀਕ ਹੈ ਜੀ, ਚੰਗੀ ਕੁਆਲਿਟੀ ਦਾ ਨਸਲ ਦਾ।
ਹਾਂ ਹਾਂ, ਉਹ ਬੈਠਾ ਹੈ।
ਠੀਕ ਆ, ਕਹਿਣ ਦਾ ਭਾਵ। ਠੀਕ ਆ ਬਾਪੂ ਜੀ।
ਹਾਂ,
ਬਾਪੂ ਜੀ, ਤੁਹਾਡਾ ਆਪਣਾ ਦੋਨੇ ਭਰਾ ਹੋਗੇ ਕਿਵੇਂ ਆ, ਕੀ ਗੱਲ?
ਚਾਚੇ ਤਾਇਆਂ ਦੇ ਮੁੰਡੇ ਆ।
ਚਾਚੇ ਤਾਏ ਦੇ ਮੁੰਡੇ ਹੋ, ਰਲ ਮਿਲ ਕੇ ਕੰਮ ਕਰ ਰਹੇ ਹੋ।
ਹਾਂ ਜੀ।
ਦੇਖੋ ਬਾਈ ਜੀ, ਕਿੰਨਾ ਅੱਜ ਦੇ ਸਮੇਂ 'ਚ ਵੀ ਪਿਆਰ ਆ, ਨਹੀਂ ਅੱਜ ਕੱਲ੍ਹ ਕਲਯੁਗ ਇੰਨਾ ਜ਼ੋਰਾਂ ਤੇ ਆ, ਕਿਹੜਾ ਚਾਚੇ ਤਾਏ ਦਾ ਮੁੰਡਾ ਇਕੱਠੇ ਬੱਕਰੀਆਂ ਜਾਂ ਕੋਈ ਆਪਾਂ ਕੰਮ ਕਰਦਾ। ਅੱਜ ਫੇਰ ਵੀ ਦੇਖੋ ਬਾਪੂ ਜੀ ਦਾ ਦੋਨਾਂ ਦਾ ਇੰਨਾ ਧੰਨਵਾਦ ਆ ਵੀ ਦੋਨੇ ਰਲ ਮਿਲ ਕੇ ਨਾ ਬੱਕਰੀਆਂ ਚਾਰ ਰਹੇ ਨੇ, ਵਧੀਆ ਮਿਹਨਤ ਦਾ ਕੰਮ ਕਰ ਰਹੇ ਨੇ। ਦੇਖੋ ਨਹੀਂ ਅੱਜ ਕੱਲ੍ਹ ਮੁੰਡਿਆਂ ਨੂੰ, ਨਵੇਂ ਮੁੰਡਿਆਂ ਨੂੰ ਆਉਣਾ ਚਾਹੀਦਾ ਇਹ ਕੰਮ ਦੇ ਵਿੱਚ ਆ।
ਆਇਆ ਨਾ
ਬਾਪੂ ਨੂੰ ਇੰਨਾ ਪਿਆਰਾ ਆਪਦਾ ਪਸ਼ੂ, ਇਹ ਕਹਿੰਦਾ ਦੁਬਾਰੋਂ ਬੱਕਰੀਆਂ ਬਣਾਈਆਂ ਨੇ, ਬੱਕਰੀਆਂ ਵੇਚੀਆਂ ਨੇ, ਤੀਜੀ ਵਾਰੀ ਬੱਕਰੀਆਂ ਬਣਾਈਆਂ ਨੇ ਬਾਪੂ ਜੀ ਨੇ।
ਤੀਜੀ ਵਾਰੀ, ਤੀਜੀ ਵਾਰੀ।
ਠੀਕ ਹੈ ਜੀ। ਬਾਪੂ ਜੀ, ਆਪਣੇ ਦੋਨਾਂ ਦੀਆਂ ਬੱਕਰੀਆਂ ਸਿੰਝੀ ਨੇ?
ਨਹੀਂ ਨਹੀਂ, ਅਲੱਗ ਅਲੱਗ ਨੇ ਮਤਲਬ।
ਅਲੱਗ-ਅਲੱਗ ਨੇ।
ਹਾਂ
ਤੇਰੀਆਂ ਬਾਪੂ ਜੀ ਅਲੱਗ ਨੇ, ਵਿੱਚ ਬਾਪੂ ਜੀ ਦੇ ਅੱਡ ਅਲੱਗ ਨੇ।
ਹਾਂ, ਇਹਦੀਆਂ ਅਲੱਗ ਨੇ।
ਠੀਕ ਹੈ ਜੀ।
ਹਾਂ, ਹੈਗੇ ਸਾਡੇ ਕੋਲੇ 20-20 ਕੁ ਪਸ਼ੂ ਜਣੀ, ਆਪਦੀ ਗੁਜ਼ਾਰਾ ਕਰਨ ਜੋਗਾ ਹੈਗਾ ਸਾਡਾ ਸਰਕਲ।
ਬਾਪੂ ਨਾਲ ਵੀ ਗੱਲ ਕਰਾਉਣੇ ਆਗੇ। ਬਾਪੂ ਦਾ ਕੰਮਕਾਰ ਕਿਵੇਂ ਆ? ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ ਬਾਪੂ ਜੀ। ਹੋਰ ਬਾਪੂ ਜੀ ਕੰਮਕਾਰ ਕਿਵੇਂ ਹੈਗਾ?
ਕੰਮ ਕਾਰ ਠੀਕ ਆ ਸਭ।
ਠੀਕ ਆ ਬਾਪੂ ਜੀ, ਆਪਣਾ ਪਿੰਡ ਲੱਡੀ ਆ?
ਲੱਡੀ।
ਠੀਕ ਆ ਬਾਪੂ ਜੀ।
ਹੂੰ।
ਠੀਕ ਆ। ਕੋਈ ਕਦੇ ਮਨ ਤਾਂ ਨਹੀਂ ਅੱਕਾ ਕਦੇ ਬੱਕਰੀਆਂ ਤੋਂ ਵੀ ਏਦਾਂ ਵੀ ਆਪਾਂ ਅੱਜ ਹੁਣ ਸਾਡੇ ਬੁੜੇ ਹੋ ਗਏ?
ਨਾ ਨਾ, ਮਨ ਕੋਈ ਨੀ ਅੱਕਿਆ ਬਣਾ।
ਠੀਕ ਆ, ਹਜੇ ਵੀ ਜੰਗ ਆ ਸਰੀਰ।
ਐਨ ਹਾਂ, ਸਭ ਠੀਕ ਆ।
ਹਾਂ, ਜਵਾਨ ਆਗਾ ਬੱਕਰੀਆਂ ਨੂੰ ਦੇਖ ਕੇ। ਠੀਕ ਆ ਜੀ।
ਚਾਰ ਦੇ
ਯਾਰ ਦੁੱਧ ਪਾਣੀ ਪੀਂਦੇ ਆ, ਚਾਹ ਬਣਾਉਂਦੇ ਆ,
ਠੀਕ ਆ ਜੀ।
ਸਾਰਾ ਕੁਛ ਆ, ਸਾਰਾ ਕੁਛ ਸੱਚ ਹੈ।
ਇਹਨਾਂ ਦੇ ਸਿਰ ਤੇ ਹੀ ਆਪਣਾ ਸਰਕਲ ਚੱਲਦਾ ਹੈ।
ਹਾਂ ਜੀ, ਦੇਖੋ ਦੁੱਧ।
ਹੂੰ, ਸਭ ਕੁਛ ਆ।
ਬੱਚੇ ਦੁੱਧ ਪੀਂਦੇ ਨੇ, ਆਪ ਪੀਂਦੇ ਆ।
ਠੀਕ ਆ ਜੀ, ਦੇਖੋ
ਜੇ ਹੁਣ ਮਤਲਬ ਇਹਨਾਂ ਨੂੰ ਸਾਂਭਦੇ ਨੇ ਜਵਾਕ, ਤਾਂ ਸਾਰਾ ਟੱਬਰ ਇਹਨਾਂ ਦੇ ਪੱਲਿਓਂ ਖਾਂਦੇ ਆ।
ਹੂੰ, ਉਹੀ ਗੱਲ ਆ।
ਖਾਂਦੇ ਆ ਜੀ, ਸਹੀ ਗੱਲ ਆ, ਆਪਣਾ ਕਰਮ ਹੀ ਇਹ ਆ ਜੀ।
ਕਰਮ ਇਹ ਹੈ,
ਕੰਮ ਇਹ
ਸਹੀ ਹੈ ਜੀ।
ਆਪਣੇ ਲਵੇ ਕੋਈ ਜਾਇਦਾਦ ਤਾਂ ਐਡੀ ਲੰਮੀ ਹੈ ਨਹੀਂ ਵੀ ਆਪਾਂ ਉਹ ਵੇਚ ਦਾਂਗੇ ਜਾਂ।
ਠੀਕ ਆ। ਨਾ ਠੀਕ ਆ ਬਾਪੂ ਜੀ, ਕਹਿਣ ਦਾ ਭਾਵ ਵੀ ਆਪਣਾ ਕਾਰੋਬਾਰ ਹੋਰ ਕੋਈ ਹੈ ਨਹੀਂ, ਆਪਣਾ ਕਾਰੋਬਾਰ ਹੀ ਇਹ ਆ
ਕਾਰੋਬਾਰ ਇਹੀ ਆ ਸਾਡਾ।
ਹਾਂ,
ਕਿਹੜਾ ਬੱਕਰੀਆਂ ਦਾ ਕਾਰੋਬਾਰ ਆ।
ਹਾਂ ਹਾਂ,
ਠੀਕ ਆ ਬਾਪੂ ਜੀ। ਬਾਪੂ ਜੀ, ਫਿਰ ਤੁਸੀਂ ਇਹ ਇਹਨਾਂ ਤੋਂ ਕਮਾਈ ਕਿੱਦਾਂ ਲੈਂਦੇ ਹੋ?
ਇਹਨਾਂ ਤੋਂ ਕਮਾਈ ਕਿੱਦਾਂ ਲੈਂਦੇ ਹਾਂ ਅਸੀਂ? ਇੱਦਾਂ ਲੈਂਦੇ ਹਾਂ, ਹੁਣ ਬੱਚਾ ਰੱਖਿਆ ਹੋਇਆ ਮੇਰਾ ਆਪਦਾ।
ਠੀਕ ਆ ਜੀ।
ਇਹਦਾ ਬੱਚਾ ਮਤਲਬ ਜੰਮਦੇ ਇਹਦਾ 15,000 ਦਾ, 20,000 ਦਾ ਵਿਕੂਗਾ।
ਠੀਕ ਆ, ਕਹਿਣ ਦਾ ਭਾਵ ਬਰੀਡ ਤੇ ਕੰਮ ਕਰਦੇ ਹੋ?
ਹਾਂ, ਬਰੀਡ ਤੇ।
ਠੀਕ ਆ, ਲਓ ਬਾਈ ਜੀ, ਬਰੀਡ ਤੇ ਬਾਪੂ ਜੀ ਕੰਮ ਕਰਦਾ। ਜੇਕਰ ਤੁਸੀਂ ਵੀ ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਬਾਪੂਆਂ ਦਾ ਆਪਾਂ ਨੰਬਰ ਵੀ ਦੇਵਾਂਗੇ ਤੇ ਨਾਲ ਤੁਹਾਨੂੰ ਕਹਿੰਦਾ ਬੱਕਰੀਆਂ ਦਾ ਵੀ ਸ਼ੌਂਕ ਕਰਾਵਾਂਗੇ। ਤੁਸੀਂ ਬਾਪੂ ਹੋਰਾਂ ਤੋਂ ਕਹਿੰਦਾ ਬਰੀਡ ਤੇ ਕੰਮ ਕਰਨ ਵਾਸਤੇ ਬੱਚਾ ਖਰੀਦ ਸਕਦੇ ਹੋ, ਮੇਮਣੀਆਂ ਖਰੀਦ ਸਕਦੇ ਹੋ ਚੰਗੀ ਕੁਆਲਿਟੀ ਦੀਆਂ। ਚੰਗੀ ਦੇਖੋ, ਜੇ ਤੁਸੀਂ ਚੰਗੀ ਬੱਕਰੀ ਤਿਆਰ ਕਰਨੀ ਆਪਦੇ ਘਰੇ, ਉਹਦੇ ਵਿੱਚ 2 ਰੁਪਏ ਲੱਗਣਗੇ ਤਾਂ ਤੁਹਾਡੇ ਜ਼ਰੂਰ, ਕਿਉਂ ਲਈ ਜੇ ਚੰਗੀ ਲਓਗੇ ਤਾਂ ਉਹਦੀ ਕਮਾਈ ਵੀ ਚੰਗੀ ਹੋਊਗੀ। ਠੀਕ ਹੈ ਜੀ, ਤੁਹਾਨੂੰ ਕੋਈ ਗੱਲ ਨਹੀਂ, ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਹਾਂ ਬਾਪੂ ਜੀ, ਤੁਸੀਂ ਆਪਦੀ ਕੋਈ ਗੱਲਬਾਤ ਹੋਰ ਬਾਈਆਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ?
ਬੱਕਰੇ ਦੀ ਮੂਵੀ ਬਣਾਉਣੀ ਹੈ?
ਬੱਕਰਾ ਵੀ ਬਣਾਵਾਂਗੇ। ਤੁਹਾਡਾ ਆਪਣਾ ਹੋਰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਬੰਦਿਆਂ ਨੂੰ ਵੀ ਕੰਮ ਕਰਨਾ ਚਾਹੀਦਾ ਕਿ ਨਾ ਕਰਨਾ ਚਾਹੀਦਾ?
ਕੰਮ ਤਾਂ ਇਹ ਹੈ ਜੀ, ਦੇਖੋ, ਜਿਹੜਾ ਬੰਦਾ ਇਹ ਲਾਈਨ 'ਚ ਪੈ ਗਿਆ, ਉਹ ਤਾਂ ਕਹਿੰਦਾ ਵੀ ਮਤਲਬ ਇਹਦੀ ਤਾਂ ਮਿਹਨਤ ਹੈ ਵੀ ਭਾਈ ਫੇਰਾ ਤੋਰਾ ਹੈ।
ਫੇਰਾ ਤੋਰਾ।
ਬਾਕੀ ਘਰੇ ਲਿਆ ਕੇ ਬੰਨਣੀਆਂ ਨੇ। ਜਿਹਦੇ ਜਗ੍ਹਾ ਖੁੱਲ੍ਹੀ ਹੈ, ਉਹਦੇ ਵਾਸਤੇ ਤਾਂ ਕੋਈ ਅਖਿਆ ਹੀ ਨਹੀਂ।
ਠੀਕ ਹੈ।
ਵਿੱਚ ਲੋਕ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਆਪਦਾ ਨਿਰਵਾਹ ਕਰ ਰਹੇ ਨੇ।
ਕਰ ਰਹੇ ਨੇ ਜੀ ਬਾਪੂ।
ਇੱਕ ਬੰਦੇ ਦੇ 60-70 ਬੱਕਰੀਆਂ ਰੱਖੀਆਂ ਹੋਈਆਂ ਤੀਆਂ।
ਠੀਕ ਆ ਬਾਪੂ ਜੀ।
ਔਰ ਇਹ ਉਹ ਤੀ ਹਿੰਮਤਪੁਰੇ ਦੇ ਕੋਲੇ ਆ, ਮੋਗੇ ਕੋਲੇ ਹਿੰਮਤਪੁਰਾ।
ਠੀਕ ਹੈ ਜੀ।
ਉਹ ਬੰਦੇ ਨੇ ਹੈਗਾ ਤੀ ਉਹ ਛੜਾ, ਬੱਕਰੀਆਂ 60 ਰੱਖੀਆਂ ਹੋਈਆਂ ਉਹਦੇ ਕੋਲੇ।
ਠੀਕ ਹੈ ਜੀ।
ਉਹ ਸਿਰੇ ਤੇ ਉਹਦਾ ਘਰ ਤੀ, ਬਾਕੀ ਹੋਰ ਸਾਰੇ ਮਤਲਬ ਜਿਹੜੇ ਉਹਦੇ ਬਰਾਦਰੀ ਦੇ ਬੰਦੇ ਤੇ ਉਹਨਾਂ ਦੇ ਘਰ ਪਿੱਛੇ ਤੇ, ਉਹਦਾ ਘਰ ਗਾਹਾਂ ਜਾ ਕੇ ਤੀ।
ਠੀਕ ਹੈ ਜੀ।
ਉਹਦੇ ਬੱਕਰੀਆਂ ਰਹਿੰਦੀਆਂ ਨੇ ਸਾਰੀਆਂ ਕੋਠੇ ਤੇ।
ਠੀਕ ਹੈ ਜੀ।
ਉੱਪਰ ਜੁਗਾੜ ਬਣਾਇਆ ਹੋਇਆ ਸੀ।
ਠੀਕ ਆ, ਪੌੜੀਆਂ ਚੜ੍ਹਦੀਆਂ ਤੀਆਂ।
ਹਾਂ।
ਠੀਕ ਆ ਬਾਪੂ ਜੀ।
ਉਹ ਬਣਾਇਆ ਹੋਇਆ, ਉਹਨਾਂ ਨੇ ਕੀ ਕਰਿਆ, ਉਹ ਬੰਦਿਆਂ ਨੇ ਕਿਹਾ ਵੀ ਇਹ ਤਾਂ ਭੈਣ ਦਾ ਛੱਡਦਾ ਉਦੋਂ ਆ, ਸਾਡੀਆਂ ਬੁੜੀਆਂ ਦੋ ਦੋ ਵਾਰੀ ਬੀਹੀ ਸੰਭਰਦੀਆਂ ਨੇ, ਵੀ ਆਪਾਂ ਇਹਦਾ ਜੁਗਾੜ ਪੱਟੀਏ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਕਿਸੇ ਬੰਦੇ ਨੂੰ ਕਿਹਾ, ਕਹਿੰਦਾ ਯਾਰ ਵੀ ਇਹ ਬੱਕਰੀਆਂ ਵੇਚਣੀਆਂ ਨੇ ਆਪਾਂ, ਵੀ ਕਿਵੇਂ ਢੰਗ ਨਾਲ ਵਿਕਣਗੀਆਂ?
ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿੰਦਾ ਵੀ ਮੈਂ ਤਾਂ 6 ਲੱਖ ਰੁਪਈਆ ਲਊਂਗਾ, ਵੀ 60 ਬੱਕਰੀਆਂ ਨੇ।
ਠੀਕ ਹੈ ਜੀ।
ਪੈਸੇ ਮੰਗੇ ਉਹਨੇ ਬਹੁਤ ਘੱਟ ਵਿਚਾਰੇ ਨੇ।
ਠੀਕ ਹੈ ਜੀ।
ਤੇ ਪੈਸੇ ਮੰਗੇ, ਉਹ ਕਿਸੇ ਬੰਦੇ ਨੇ ਕਿਹਾ ਵੀ ਤੂੰ ਥੋੜ੍ਹਾ ਜਿਹਾ ਪਿੱਛੇ ਹਟ, ਇਹ ਤਾਂ ਇਦੂੰ ਵੀ ਘੱਟ ਸੌਦਾ ਬਣੂ।
ਠੀਕ ਹੈ ਜੀ।
ਉੱਥੇ ਜਿਹੜੇ ਗਵਾਂਢ ਵਾਲੇ ਤੇ ਉਹਨਾਂ ਨੇ ਦਾਰੂ ਪਿਆ ਕੇ ਨਾ, ਮਲੰਗ ਹੈ, ਛੜਾ ਬੰਦਾ ਹੈ, ਇਹਨੇ ਕੀ ਕਰਾਉਣਾ ਬੱਕਰੀਆਂ ਤੋਂ?
ਠੀਕ ਹੈ। ਠੀਕ ਹੈ ਜੀ।
ਪੈਸੇ ਵੱਟ ਕੇ ਜੇਬ 'ਚ ਪਾ ਲਏ।
ਠੀਕ ਹੈ ਜੀ।
ਉਹ ਕਹਿੰਦਾ ਮੈਨੂੰ ਸ਼ੌਂਕ ਹੈ।
ਸ਼ੌਂਕ ਹੈ ਜੀ।
ਸ਼ੌਂਕ ਦਾ ਮਾਰਾ ਮੈਂ ਰੱਖੀ ਖੜ੍ਹਾ।
ਰੱਖੀ ਖੜ੍ਹਾ ਜੀ, ਹਾਂ।
ਮੇਰਾ ਤਾਂ ਇਹੀ ਜਵਾਕ ਨੇ, ਇਹੀ ਮੇਰੀ ਜ਼ਮੀਨ ਹੈ, ਇਹ ਮੇਰਾ ਸਭ ਕੁਛ ਹੈ।
ਠੀਕ ਆ ਬਾਪੂ ਜੀ।
ਉਹ ਕਹਿੰਦੇ ਯਾਰ ਤੈਂ ਕਰਾਉਣੀਆਂ ਕੀ ਨੇ, ਉਹਨੂੰ ਪਿਆ ਕੇ ਦਾਰੂ ਉਹਨਾਂ ਨੇ ਉਲਝਾ ਲਿਆ।
ਠੀਕ ਹੈ ਜੀ।
ਉਲਝਾ ਕੇ ਜੀ ਉਹ 3.25 ਲੱਖ ਦਾ ਸੌਦਾ ਹੋ ਗਿਆ।
ਠੀਕ ਹੈ ਜੀ।
ਉਹ ਬੰਦੇ ਕਹਿੰਦੇ ਵੀ ਤੈਨੂੰ ਅਸੀਂ 5000 ਰੁਪਇਆ ਕੋਲੋਂ ਦਿੰਦੇ ਹਾਂ ਜਿਹਨੇ ਖਰੀਦੀਆਂ।
ਠੀਕ ਹੈ ਜੀ।
5000 ਰੁਪਇਆ ਉਸ ਬੰਦੇ ਨੂੰ ਕੋਲੋਂ ਦਿੱਤਾ, ਕਹਿੰਦਾ ਵੀ ਤੈਂ ਇਹਦਾ ਬੂਝਾ ਪੱਟਤਾ, ਇਹ ਸਾਨੂੰ ਤਾਂ ਇਹਨੇ ਕਾ ਕੇ ਮਾਰ ਲਿਆ, ਇਹਦਾ ਸਿਰੇ ਤੇ ਘਰ ਹੈ, ਸਾਡੇ ਤਾਂ ਬੁੜੀਆਂ ਬੀਹੀ ਸੰਭਰਦੀਆਂ ਮਰ ਜਾਂਦੀਆਂ।
ਹਾਂ।
ਇਹ ਕਈ ਬੰਦਿਆਂ ਨੂੰ ਮਤਲਬ ਇਹ ਕੰਮ ਤੋਂ ਅਲਰਜੀ ਵੀ ਹੈ।
ਅਲਰਜੀ ਆ, ਬਾਕੀ ਮੱਚਦੇ ਨੇ।
ਹਾਂ, ਵੀ ਸਾਲਾ ਇਹ ਕਾਮਯਾਬ ਹੋ ਗਿਆ।
ਕਾਮਯਾਬ ਕਿਉਂ ਹੋ ਗਿਆ? ਥੱਲੋਂ ਡਿੱਗਾ ਬੰਦਾ ਉੱਠ ਕਿਵੇਂ ਗਿਆ?
ਉੱਠ ਕਿਵੇਂ ਗਿਆ।
ਠੀਕ ਆ ਬਾਈ ਜੀ, ਦੇਖੋ ਕਿਸੇ ਦਾ ਕੋਈ ਕਿਸੇ ਦਾ ਖਾਂਦਾ ਨਹੀਂ ਅੱਜ ਦੇ ਸਮੇਂ 'ਚ, ਅਗਲਾ ਆਪਦਾ ਕਰਕੇ ਖਾਂਦਾ।
ਕਰਕੇ ਖਾਂਦਾ। ਹੁਣ ਇਹ ਸਾਡੀ ਮਿਹਨਤ ਹੈ, ਜੇ ਅਸੀਂ ਕਹੀਏ ਵੀ ਜੇ ਅਸੀਂ ਦਿਹਾੜੀ ਕਰਨ ਜੋਗੇ ਨਹੀਂ, ਆਪਦੀਆਂ ਹੱਕੀਂ ਤਾਂ ਫਿਰਦੇ ਹਾਂ।
ਨਾ ਕਿਸੇ ਨੂੰ ਕੋਈ ਕਿਸੇ ਨੂੰ ਕੀ ਦੇ ਦੂਗਾ ਜੀ?
ਨਾ ਜੀ, ਅਸੀਂ ਹੁਣ ਮਤਲਬ ਦਿਹਾੜੀ ਕਰਨ ਜਾਵਾਂਗੇ।
ਹਾਂਜੀ।
ਅਗਲਾ ਸਾਰਾ ਦਿਨ ਸਾਨੂੰ ਮਤਲਬ ਬੋਝ ਭਾਰ ਚੁਕਾਊ, ਸਾਡੇ 'ਚ ਬੋਝ ਭਾਰ ਚੱਕਣ ਜੋਗੇ ਨਹੀਂ ਹਿੰਮਤ, ਆਪਦੇ ਸੋਟੀ ਲੈ ਕੇ ਆਪਦੀਆਂ ਹੱਕੀਂ ਤਾਂ ਫਿਰਦੇ।
ਆਪਦੇ ਪਸ਼ੂ ਤਾਂ ਲਈ ਫਿਰਦੇ ਆਪਾਂ।
ਪਸ਼ੂ ਲਈ ਫਿਰਦੇ।
ਆਓ ਬਾਈ ਜੀ, ਆਪਣੇ ਵੀਡੀਓ 'ਚ ਬਣੇ ਰਹੋ, ਆਪਾਂ ਦਿਖਾਉਂਦੇ ਆ ਬਾਪੂ ਜੀ ਦਾ ਬੱਕਰਾ। ਦਿਖਾਓ ਬਾਪੂ ਜੀ, ਆਜੋ, ਬੱਕਰਾ ਦਿਖਾਓ ਜੀ। ਬੱਕਰੀਆਂ ਵੈਸੇ ਬੈਠੀਆਂ ਨੇ।
ਨਾ ਬੋਚ ਕੇ ਉਹਨਾਂ ਠਾ ਲੈਂਦੇ ਉਹਨੂੰ ਕੱਲੇ ਨੂੰ।
ਬਾਪੂ ਜੀ, ਹੁਣ ਬੱਕਰੀਆਂ ਆਪਣੀਆਂ ਸੂਈਆਂ ਹੋਈਆਂ ਨੇ?
ਹਾਂ ਜੀ, ਬੱਕਰੀਆਂ ਦੋਨਾਂ ਦੀਆਂ ਸੂਈਆਂ ਹੋਈਆਂ ਨੇ।
ਅੱਛਾ ਜੀ।
ਜਿਹੜੀਆਂ ਪੰਜ ਚਾਰ ਪਹਿਲਾਂ ਸੂਈਆਂ ਤੀਆਂ।
ਠੀਕ ਹੈ ਜੀ।
ਇਹਦੇ 'ਚ।
ਕਿਹੜੀ ਰੁੱਤ ਨਾਲ ਸਵਾਉਂਦੇ ਹੋ ਬਾਪੂ ਜੀ ਫਿਰ ਬੱਕਰੀਆਂ?
ਅਸੀਂ ਤਾਂ ਜੀ, ਅਸੀਂ ਚੜ੍ਹਦੇ ਫੱਗਣ ਸਵਾਉਂਦੇ ਆ, ਅੱਸੂ 'ਚ ਭਰਾਉਂਦੇ ਆ ਬੱਕਰੀਆਂ ਅਸੀਂ ਤਾਂ।
ਅੱਛਾ ਜੀ।
ਜਿਹੜੀਆਂ ਵਿੱਚ ਦੀ ਭਰਾਉਂਦੇ ਆ ਅਸੀਂ ਬੱਕਰੀਆਂ।
ਬਿੱਲੂ।
ਆ ਜਾਓ। ਅਸੀਂ ਵਿੱਚ ਦੀ ਬੱਕਰੀਆਂ ਭਰਾਉਂਦੇ ਆ ਜਿਹੜੀਆਂ ਭਾਦੋਂ 'ਚ।
ਠੀਕ ਹੈ ਜੀ।
ਉਹ ਸਾਡੀਆਂ ਗੇਤੀਆਂ ਸੂ ਪੈਂਦੀਆਂ।
ਬੱਚਾ।
ਠੀਕ ਹੈ ਜੀ।
ਬੱਚਾ ਲਿਆ, ਉਹ ਪੱਠ ਲਿਆ।
ਬਾਪੂ ਜੀ, ਮੂੰਹ ਤੋਂ ਕੈ ਦੰਦ ਹੋ ਗਿਆ ਆਪਣਾ ਇਹ ਬੱਕਰਾ?
ਇਹ 2.5 ਸਾਲ ਦਾ ਹੋ ਗਿਆ।
2.5 ਸਾਲ ਦਾ ਹੋ ਗਿਆ, ਪੂਰੇ ਦੰਦ ਹੋ ਗਿਆ।
ਹਾਂ।
ਠੀਕ ਆ। ਲਓ ਬਾਈ ਜੀ, ਦੇਖੋ ਚੰਗੀ ਕਿੰਨੀ ਕੁਆਲਿਟੀ ਆਪਣੇ ਬਜ਼ੁਰਗ ਰੱਖੀ ਬੈਠੇ ਆ ਹੁਣ ਦੇ ਸਮੇਂ 'ਚ। ਬਾਈ ਦੇਖੋ, ਇਦਾਂ ਚੀਜ਼ਾਂ ਬਣਦੀਆਂ ਨੇ ਜੀ ਆਪਾਂ।
ਆਹ ਬੱਚਾ ਇਹਦਾ।
ਠੀਕ ਹੈ ਜੀ, ਦੇਖੋ ਜੀ ਬਾਈ ਜੀ, ਜਮਾ ਸੇਮ ਬੱਚਾ, ਬੱਕਰੇ ਤੋਂ ਇੱਕ ਵੀ ਨਹੀਂ ਗੁਣ ਘੱਟ ਹੈਗਾ। ਬੱਕਰੇ ਤੋਂ ਐ ਲਾ ਲਾ ਵੀ ਗੁਣ ਇੱਕ ਨਾ ਦਾ ਉੱਤੋਂ ਦੀ ਵਾ। ਠੀਕ ਹੈ ਜੀ, ਦੇਖੋ ਕਿੰਨੀ ਕੁਆਲਿਟੀ ਚੰਗੀ ਬਾਪੂ ਜੀ ਰੱਖੀ ਬੈਠੇ ਨੇ ਬੱਕਰੀਆਂ। ਧੰਨਵਾਦ ਬਾਪੂਆਂ ਨੂੰ ਕਰਦੇ ਆ ਜਿਹੜੇ ਐਸੇ ਅੱਜ ਦੇ ਸਮੇਂ 'ਚ ਆਪਾਂ ਰੱਖੀ ਬੈਠੇ ਆ ਨਸਲਾਂ। ਬੱਕਰੇ ਦੇ ਦੇਖੋ ਕੰਨ ਨੇ, ਗਾਂਹ ਪਠੋਰੇ ਦੇ ਕੰਨ ਦੇਖੋ ਜੀ।
ਆਹ ਦੇਖ। ਆ ਦੇਖ, ਆ ਵੀ ਬੱਚਾ ਇਸ ਦਾ।
ਠੀਕ ਹੈ ਜੀ, ਦੇਖੋ ਜੀ, ਚੜ੍ਹਦੇ ਤੋਂ ਚੜ੍ਹਦਾ ਬੱਚਾ। ਬੱਕਰਾ ਆਪਦੇ ਦੇ ਪਾਉਂਦਾ ਬੱਚੇ, ਕਿੰਨੇ ਵੀ ਸੋਹਣੇ ਸੁਨੱਖੇ ਪਾਉਂਦਾ ਗਾ, ਬਹੁਤ ਸੋਹਣੇ ਬੱਚੇ ਪਾਉਂਦਾ ਗਾ। ਅਸੀਂ ਤਾਂ ਐਂ ਲੱਗਦਾ ਵੀ ਸਾਡਾ ਮਨ ਖੁਸ਼ ਹੋ ਜਾਂਦਾ ਜਦੋਂ ਵੀਡੀਓ ਬਣਾਉਂਦੇ ਆਗੇ ਬੰਦਿਆਂ ਦੀ, ਆਪਣੇ ਆਜੜੀ ਭਰਾਵਾਂ ਦੀ, ਬਾਪੂ ਹੋਰਾਂ ਦੀ, ਵੀ ਮਨ ਦਿਆਲ ਹੋ ਜਾਂਦਾ। ਦੇਖੋ, ਅੱਜ ਦੇ ਸਮੇਂ 'ਚ ਨਹੀਂ ਬੱਕਰੇ ਕਹਿੰਦਾ ਰੱਖਣੇ ਬਹੁਤ ਔਖੇ ਨੇ ਚੰਗੀ ਨਸਲ ਕੁਆਲਿਟੀ ਦੇ ਬੱਕਰੇ। ਕਹਿੰਦਾ ਵਿੱਚ ਬੰਦੇ ਕਹਿੰਦੇ ਬੱਕਰੇ ਖਤਮ ਹੋ ਗਏ। ਇਹ ਭੁਲੇਖੇ 'ਚ ਨਾ ਰਹੋ, ਪੰਜਾਬ ਦੇ ਵਿੱਚ ਸਭ ਕੁਝ ਪਿਆ ਬਾਈ ਜੀ। ਠੀਕ ਆ ਬਾਪੂ, ਵਿੱਚ ਕਹਿੰਦੇ ਨੇ ਬੰਦੇ।
ਨਹੀਂ, ਸਾਡੇ ਕੋਲ ਇੱਕ ਦਿਨ ਬੰਦਾ ਆਇਆ ਸੀ।
3 ਲੱਖ ਰੱਖ ਤਾਂ ਨਹੀਂ ਦਿੰਦਾ ਤੇ ਮੁੱਲ ਕਰੇ।
ਕਹਿੰਦਾ ਵੀ ਇਹ ਤਿੰਨ, ਅਸੀਂ ਕਿਹਾ ਵੀ ਅਸੀਂ ਨਹੀਂ ਦਿੰਦੇ ਹੈਗੇ। ਉਹ ਕਹਿੰਦਾ ਤੁਸੀਂ ਸਾਨੂੰ ਵੀਡੀਓ, ਮਖਾਂ ਵੀਡੀਓ ਬਣਾ ਲਾ।
ਠੀਕ ਆ ਜੀ।
ਕਹਿੰਦਾ ਜੇ ਤੁਸੀਂ ਵੇਚਣਾ ਹੈ ਵੀ ਸਾਡਾ ਨੰਬਰ ਲੈ ਲਓ।
ਠੀਕ ਹੈ ਜੀ।
ਮਖਾਂ ਅਸੀਂ ਵੇਚਦੇ ਨਹੀਂ ਹੈਗੇ, ਅਸੀਂ ਤਾਂ ਬੱਚੇ ਲੈਣ ਵਾਸਤੇ ਰੱਖੇ।
ਬੱਚੇ ਲੈਣ ਵਾਸਤੇ।
ਉਹਨੂੰ ਅਸੀਂ ਕਿਹਾ ਵੀ ਇੱਕ ਝੋਲੀ ਹੋਰ ਲਵਾਂਗੇ ਅਸੀਂ।
ਇੱਧਰ ਆਇਓ। ਠੀਕ ਹੈ ਜੀ।
ਇਹਦੀ ਅਸੀਂ ਤਾਂ ਅਜੇ ਪਹਿਲੇ ਹੀ ਪਹਿਲੀ ਗੱਲ ਛੱਡਿਆ ਹੈ।
ਪਹਿਲੀ ਗੱਲ ਛੱਡਿਆ ਹੈ।
ਠੀਕ ਹੈ ਜੀ।
ਇੱਕ ਵਾਰੀ ਛੱਡਿਆ, ਬੱਚੇ ਇਹ ਆਪਦੇ ਤੇ ਲੈ ਜਾਂਦਾ ਹੈ।
ਆਪਦੇ ਤੇ ਲਿਆਂਦਾ ਜੀ ਬੱਚਾ, ਬਾਕੀ ਪੂੰਛੇ ਪਾਂਛੇ ਦਾ ਚੰਗਾ ਬਹੁਤ ਪਾਉਂਦਾ ਗਾ ਬੱਚਾ।
ਹਾਂ।
ਠੀਕ ਹੈ ਗੱਲ।
ਤੇ ਬਾਕੀ ਨਸਲ ਦਾ
ਨਸਲ ਤੇ ਅਸਲ ਦਾ ਫਰਕ ਹੁੰਦਾ ਜੀ।
ਹਾਂ।
ਅਸਲਾ ਤੇ ਨਸਲਾ ਬਾਈ ਬਹੁਤ ਬਹੁਤ ਮੁਸ਼ਕਲ ਨਾਲ ਬਣਦੀਆਂ ਨੇ।
ਹੁਣ ਬੱਕਰਾ ਤਾਂ ਆਪ ਹੀ ਰੱਖਿਆ ਹੋਇਆ ਹੈ।
ਠੀਕ ਆ ਬਾਪੂ ਜੀ, ਉਹ ਵੀ ਦਿਖਾਵਾਂਗੇ। ਬਾਪੂ ਜੀ, ਇਹਦਾ ਨਾਮ ਕੀ ਰੱਖਿਆ ਬੱਕਰੇ ਦਾ ਆਪਣੇ ਦਾ?
ਬਿੱਲੂ।
ਬਿੱਲੂ।
ਲਓ ਬਾਈ ਜੀ, ਦੇਖੋ ਕਿੰਨਾ ਪਿਆਰ ਆ ਬਾਪੂ ਜੀ ਦਾ ਕਿ ਨਾ ਬੱਕਰੇ ਨਾਲ। ਬਾਪੂ ਜੀ ਨੇ ਨਾਂ ਸ਼ੌਂਕ ਨਾਲ ਰੱਖਿਆ ਹੋਇਆ ਬੱਕਰੇ ਦਾ ਨਾਮ ਬਿੱਲੂ। ਠੀਕ ਆ ਜੀ, ਕਿਵੇਂ ਆਪਾਂ ਆਪਣੇ ਬੱਕਰੇ ਦਾ Maan Goat Farm ਦੇ ਬਾਦਲ ਰੱਖਿਆ ਹੋਇਆ ਬੱਚੇ ਦਾ ਨਾਮ। ਬਾਈ ਵੀ ਕਹਿੰਦਾ ਹੁਣ ਅੱਜ ਕੱਲ ਕੋਈ ਇਹ ਕੰਮ ਨੂੰ ਕੋਈ ਮਾੜਾ ਧੰਦਾ ਨਾ ਸਮਝੇ ਕੋਈ ਬੰਦਾ, ਬਹੁਤ ਵੱਡੇ ਟ੍ਰੈਂਡ ਤੇ ਵਗ ਗਿਆ ਇਹ।
ਲੋਕ ਜੱਟ ਜ਼ਿਮੀਂਦਾਰ ਜ਼ਮੀਨਾਂ ਵਾਲੇ ਖਰੀਦ ਖਰੀਦ ਕੇ ਪਲਾਟ ਬਣਾ ਰਹੇ ਨੇ।
ਗੱਲ ਕੀ ਆ ਕਿ ਨਾ ਛੇਤੀ ਕੋਈ ਬੰਦਾ ਬੱਕਰੀ ਖਰੀਦ ਨਹੀਂ ਸਕਦਾ ਅੱਜ ਦੇ ਸਮੇਂ ਵਾਲਾ। ਕਿਹੜਾ ਬੱਕਰੀ ਬੰਦਾ ਕਹਿ ਦਿੰਦਾ ਵੀ ਬੱਕਰੀਆਂ ਕੀ ਚੀਜ਼ ਨੇ, ਬੱਕਰੀਆਂ ਰੱਖਣੀਆਂ ਵੀ ਬਹੁਤ ਔਖੀਆਂ ਨੇ, ਪੈਸੇ ਵਾਲਾ ਧੰਦਾ ਹੋ ਗਿਆ।
ਇਹ ਐ ਜੀ, ਜਿਹੜਾ ਮਤਲਬ ਜਿਹੜਾ ਬੰਦਾ ਪੈਸੇ ਚਾਹੁੰਦਾ ਜਦੋਂ ਮਰਜ਼ੀ ਲੈ ਲੇ।
ਹਾਂਜੀ।
ਜਿਹੜਾ ਗਰੀਬ ਆਦਮੀ ਆ, ਉਹਦਾ ਗਾਹਾਂ ਦੀ ਗਾਹਾਂ ਆਪਦੇ ਬੱਚੇ ਪਾਲ ਕੇ ਮਤਲਬ ਫਿਰ ਇਹਦੇ ਨੂੰ ਕੁਆਲਿਟੀ ਪੈਦਾ ਕਰੂਗਾ।
ਕਰੂਗਾ।
ਹੈਂ? ਹੁਣ ਆਪਾਂ ਕਹੇ ਉਹ ਬੱਕਰੀ ਮਾੜੀ ਆ, ਬੱਕਰੀ ਮਾੜੀ ਆ, ਜੇ ਬੱਚੇ ਇਹਦੇ ਤੇ ਵਗ ਜਾਣ, ਬੱਕਰੀਆਂ ਤਾਂ ਸਾਰੀਆਂ ਹੀ ਵਧੀਆ ਨੇ।
ਵਧੀਆ ਨੇ ਜੀ। ਬਾਕੀ ਬੱਕਰੀਆਂ ਵਧੀਆ ਹੁੰਦੀਆਂ ਨੇ, ਬੰਦੇ 'ਚ ਕਮੀ ਪੈ ਜਾਂਦੀ ਆ।
ਹਾਂ।
ਕਿਉਂ ਲਈ ਬੰਦੇ ਦੀ
ਕਮੀ ਤਾਂ ਐ ਜੀ, ਜੇ ਕੋਈ ਤੰਗੀ ਫੰਗੀ ਆ ਜਾਂਦੇ ਆ ਕਈ ਵਾਰੀ ਸਾਲੀ।
ਠੀਕ ਆ ਜੀ, ਠੀਕ ਆ ਜੀ। ਕਿਹੜਾ ਆ ਬੱਕਰਾ ਬਿੱਲੂ ਆਪਣਾ? ਆਹ
ਆ ਬੱਕਰੀ ਦਾ ਹੈ।
ਇਹਦਾ ਬੱਚਾ।
ਦੇਖੋ ਜੀ ਬਾਈ ਜੀ, ਆਹ ਬੱਕਰੀ ਦਾ ਬੱਚਾ ਹੈਗਾ। ਕਈ ਗੱਲ ਦੇਖੋ, ਆਪਾਂ ਕਹਿ ਦਿੰਦੇ ਆ ਵੀ ਹੀਰਾ ਤਲਾਸ਼ਣਾ ਪੈਂਦਾ।
ਹਾਂ।
ਹੀਰਾ ਤਲਾਸ਼ ਕੇ ਫੇਰ ਕਿਤੇ ਜਾ ਕੇ ਡਾਇਮੰਡ ਬਣਦੀ ਆ ਜੀ।
ਵਾਹ।
ਜਾ ਕੇ ਸੋਨਾ ਬਣਦਾ, ਪਾਰਸ ਨੂੰ ਪਾਰਸ ਟੱਕਰਦਾ ਜਦੋਂ।
ਹਾਂ।
ਉਹ ਚੀਜ਼ਾਂ ਵਿੱਚੋਂ ਤਿਆਰ ਆ ਹੁੰਦੀਆਂ ਨੇ ਜੀ।
ਇਹਦਾ ਭਾਈ ਆ ਇਹ।
ਠੀਕ ਆ ਜੀ।
ਆ ਪੱਠ ਦਾ।
ਇਹਦਾ, ਠੀਕ ਆ ਜੀ।
ਹਾਂ, ਇਹਦਾ ਭਾਈ ਆ ਇਹ ਬੱਕਰਾ।
ਠੀਕ ਆ ਜੀ। ਇਹਦਾ ਭਾਈ ਆ।
ਹਾਂ। ਇਹਦਾ ਭਾਈ ਆ।
ਠੀਕ ਆ ਜੀ।
ਇੱਕ ਸੂਏ ਦੇ ਨੇ ਇਹ।
ਇੱਕ ਸੂਏ ਦੀਆਂ ਨੇ ਜੀ।
ਚਲ ਪੁੱਤ ਤੂੰ।
ਨਾ ਠੀਕ ਆ ਜੀ, ਬਹੁਤ ਸੋਹਣਾ ਬਾਪੂ ਜੀ ਬੱਕਰੀਆਂ। ਪੁੱਤ, ਕਿੰਨੇ ਮਿੰਟ ਦੀ ਹੋ ਗਈ ਵੀਡੀਓ? ਠੀਕ ਆ ਜੀ, ਆਪਾਂ ਹੋਰ ਭਾਗ ਲਾਵਾਂਗੇ ਇੱਕ ਬਾਪੂ ਦਾ ਦੂਜਾ ਭਾਗ ਹੀ ਭਾਈ ਤੁਸੀਂ ਦੇਖਿਓ। ਆਹ ਭਾਗ ਨੂੰ ਦਿਓ ਪਿਆਰ, ਠੀਕ ਆ, ਅਗਲਾ ਗਾਹਾਂ ਵਾਲੀ ਵੀਡੀਓ ਲੈ ਕੇ ਫੇਰ ਆ ਤੁਹਾਡੇ ਨਾਲ ਹਾਜ਼ਰ ਹੁੰਦੇ ਆ।